ਹੱਸ ਲੈ ਮਨਾ ਵੇ ਤੂੰ ਖੇਡ ਲੈ ਮਨਾ, ਹੱਸ ਲੈ ਮਨਾ ਵੇ ਤੂੰ ਖੇਡ ਲੈ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ। ਹੱਸ ਲੈ ਜਿੰਦੇ ਨੀ ਤੂੰ ਖੇਡ ਲੈ ਜਿੰਦੇ, ਹੱਸ ਲੈ ਜਿੰਦੇ ਨੀ ਤੂੰ ਖੇਡ ਲੈ ਜਿੰਦੇ, ਜੱਗ ਚਰਖੇ ਵਾਲਾ ਫੇਰ ਨੀ ਜਿੰਦੇ, ਜੱਗ ਚਰਖੇ ਵਾਲਾ ਫੇਰ ਨੀ ਜਿੰਦੇ, ਜੱਗ ਚਰਖੇ ਵਾਲਾ ਫੇਰ ਨੀ ਜਿੰਦੇ। ਹਰੀਆਂ ਕਪਾਹੀਂ ਉੱਤੇ ਉੱਡਣ ਭੰਬੀਰੀਆਂ, ਹਰੀਆਂ ਕਪਾਹੀਂ ਉੱਤੇ ਉੱਡਣ ਭੰਬੀਰੀਆਂ, ਵਰਤੋ ਵੀਰੋ ਵੇ ਭੈਣਾ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾ ਗੂੜ੍ਹੀਆਂ ਸਕੀਰੀਆਂ, ਵਰਤੋ ਵੀਰੋ ਵੇ ਭੈਣਾ ਗੂੜ੍ਹੀਆਂ ਸਕੀਰੀਆਂ। ਗਿੱਧੇ ਵਿੱਚ ਨੱਚੀ ਨੀ ਮੈਂ ਨੱਚੀ ਅੱਡੀ ਮਾਰ ਕੇ, ਗਿੱਧੇ ਵਿੱਚ ਨੱਚੀ ਨੀ ਮੈਂ ਨੱਚੀ ਅੱਡੀ ਮਾਰ ਕੇ, ਆਇਆ ਸਰਦਾਰ ਨੀ ਖੰਗੂਰਾ ਜਿਹਾ ਮਾਰ ਕੇ, ਆਇਆ ਸਰਦਾਰ ਨੀ ਖੰਗੂਰਾ ਜਿਹਾ ਮਾਰ ਕੇ, ਨੱਚਦੀ ਦੇ ਉੱਤੋਂ ਦਿਲ ਹਾਰ ਨੀ ਗਿਆ, ਮੁੰਡਾ ਸਿਰ ਤੋਂ ਪਤਾਸੇ ਵਾਰ ਨੀ ਗਿਆ, ਮੁੰਡਾ ਸਿਰ ਤੋਂ ਪਤਾਸੇ ਵਾਰ ਨੀ ਗਿਆ, ਮੁੰਡਾ ਸਿਰ ਤੋਂ ਪਤਾਸੇ ਵਾਰ ਨੀ ਗਿਆ। ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਤੈਂ ਹੁੰਗਰ ਨਾ ਮਾਰੀ ਵੇ। ਪੇਕੇ ਤਾਂ ਮੇਰੇ ਪੈਂਦੇ ਸਰ੍ਹਾਣੇ, ਪੇਕੇ ਤਾਂ ਮੇਰੇ ਪੈਂਦੇ ਸਰ੍ਹਾਣੇ, ਸਹੁਰੇ ਨਾ ਢੁੱਕਦੇ ਨੇੜੇ, ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ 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 ਜੇ ਮੈਂ ਮਰ ਗਈ ਵੇ। ਚੁੱਲ੍ਹੇ ਪਕਾਈਆਂ ਰੋਟੀਆਂ ਤੇ ਹਾਰੇ ਰਿੱਧੀ ਖੀਰ, ਚੁੱਲ੍ਹੇ ਪਕਾਈਆਂ ਰੋਟੀਆਂ ਤੇ ਹਾਰੇ ਰਿੱਧੀ ਖੀਰ, ਸੱਸੂ ਦੇ ਜਾਏ ਖਾ ਗਏ ਤੇ ਭੁੱਖੇ ਰਹੇ ਮੇਰੇ ਵੀਰ, ਨੀ ਛਡਾਈਂ ਨਣਦੇ ਮਾਰੂਗਾ ਤੇਰਾ ਵੀਰ, ਨੀ ਛਡਾਈਂ ਨਣਦੇ ਮਾਰੂਗਾ ਤੇਰਾ ਵੀਰ, ਨੀ ਛਡਾਈਂ ਨਣਦੇ ਮਾਰੂਗਾ ਤੇਰਾ ਵੀਰ।